ਸਰਦਾ ਨਹੀਂਗਾ ਵੀ ਸਾਨੂੰ ਮਜਬੂਰੀ ਆ। ਅੱਜ ਕੱਲ ਇਹੋ ਜਿਹੇ ਬੰਦੇ ਘੱਟ ਹੀ ਪਏ ਹੈਗੇ। ਤੇ ਆਪਣਾ ਨੰਬਰ ਬੋਲ ਦੇ ਤੂੰ।
ਮਿਸਤਰੀ ਦੇ ਮੂੰਹ ਨਾਲ ਲੱਗੇ ਕੋਈ 40 ਵਾਟੀ ਨੂੰ।
ਠੀਕ ਆਪਦੀ ਆਹ ਹੱਦਾਂ ਬਾਈ ਪੂਰੀਆਂ ਪਾਰ ਕਰਤੀਆਂ। ਇਹਨੇ ਬਹੁਤ ਹੈਲਪ ਕਰੀ ਆ ਬਾਈ। ਆਹ ਸੁੰਡ ਆ ਕਿਆ।
ਕੀ ਦੱਸੀ ਹੁਣ।
ਕਰੋਸੀ ਭੰਨ ਉਹ ਕਾਹਦੇ ਵਾਸਤੇ ਹੁੰਦਾ ਹੈ? ਐ ਪਾਉਂਦਾ ਘੋਲ ਘੋਲ ਕੇ ਮੱਖਣੀ। ਸੰਗਤ ਜੀ, ਅੱਜ ਕੇ ਦਿਨ ਗੁੱਸਾ ਨਹੀਂ ਕਰਨਾ। ਹੋਰ ਤਾਊ ਵੀ ਅੱਜ ਹੋ ਗਈ ਆਪਾਂ ਨੂੰ ਦੁਪਹਿਰ ਤੇ ਘਰੇ ਉਮੀਦ ਸੀਗੀ ਕੁਝ ਹੋਰ ਕਰਨ ਲਈ ਤੇ ਡੇਰੇ ਹੀ ਆਉਣਾ। ਤਾਊ ਫਿਰ ਸਾਹਮਣੇ। ਉਹ ਤਾਊ ਕਿਵੇਂ ਆ?
ਠੀਕ ਹੈ।
ਲਓ ਬਈ, ਤਾਇਆ ਆਪ ਨੂੰ ਪਹਿਲੀ ਟੱਕਰ ਗਿਆ ਡੇਰੇ ਆਉਣ ਸਾਰ ਹੈ। ਵਾਹ ਬਾਈ, ਸੇਵਾਦਾਰ ਲੱਗੇ ਪਏ ਇੱਧਰ ਦਰੀਆਂ ਸਾਫ਼ ਕਰਨ ਤੇ ਸੈਟਿੰਗ ਵੈਟਿੰਗ ਕਰਨ ਤੇ ਤਾਇਆ ਵੀ ਲੱਗ ਗਿਆ ਨਾਲ। ਤੇ ਹੁਣ ਆਪਾਂ ਚੱਲਦੇ ਆਂ ਬਾਹਰ ਮਿਸਤਰੀਆਂ ਕੋਲੇ। ਲਓ ਵੀ ਪਹੁੰਚ ਗਏ ਆਪਾਂ ਸੇਵਾਦਾਰਾਂ ਕੋਲੇ। ਹੋਰ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਅੱਜ ਤਾਂ ਕਾਕੜੂ ਹੋਰਾਂ ਨੇ ਵੀ ਹਾਜ਼ਰੀ ਲਵਾਤੀ ਓਏ। ਟੈਂ ਟੜੈਂ, ਇੱਧਰ ਬਈ ਮੇਰਾ ਬੰਦਾ ਉਹ ਲੱਗਿਆ ਪਿਆ। ਹੋਰ ਜੀ, ਓ ਕਿਵੇਂ ਹੋ ਜੀ? ਆਓ उम्मीद धन्यवाद सर आपका, हमारा स्वागत किया आपने। और चाचा जी वो बैठे मिस्त्री साहब, ਕਰਤਾ ਜ਼ੂਮ ਤੇਰੇ ਤੇ ਮੈਂ। ਹੋਰ ਤਾਊ, ਓ ਵਰਦਾ ਹੱਤੀ ਬਈ। ਮੁੰਨੀ ਮੁੰਨੀ ਬੱਚੀ ਬੈਠੀ ਇਧਰ ਚਾਕੀ ਬਸ ਲੈ ਲਈ। ਲਓ ਬਈ, ਸੇਵਾਦਾਰ ਸਾਡਾ ਪਾਣੀ ਪਿਆਉਣਾ ਸੀ ਤਾਇਆ ਸਾਡਾ। ਧੰਨਵਾਦ ਤਾਇਆ ਤੇਰਾ, ਆਉਂਦਾ ਰਿਹਾ ਕਰ ਤੂੰ ਕਿੰਗ ਹੋਰਾਂ ਕੋਲੇ।
ਗੇੜਾ ਮਾਰ ਜਿਆ ਕਰ, ਅਸੀਂ ਦੂਰ ਲੱਗ ਰਹੇ ਹਾਂ ਇਕੱਲੇ ਜੇ।
ਹੋਰ ਬਾਕੀ ਸਾਰੇ ਉਹ ਲੱਗ ਰਹੇ ਵੀ ਪਰਲੇ ਪਾਸੇ। ਲਓ ਬਈ ਬਾਈ, ਮੈਨੂੰ ਵੀ ਬਾਈ ਕਿੰਗ ਨੇ ਦੱਸੀ ਇਹ ਗੱਲ। ਇਹ ਕਹਿੰਦਾ ਬੱਕਰੀਆਂ ਗਈਆਂ, ਬੱਕਰੀਆਂ ਦਿਖਾ, ਕਹਿੰਦਾ ਕਿਵੇਂ ਦੀਵਿਆਂ ਵਾਂਗੂ ਚੱਲਦੀਆਂ ਗੀਆਂ, ਇਹ ਤੁਹਾਨੂੰ ਦਿਖਾਉਣੇ ਆ। ਹਾਂ, ਦੀਵਾਲੀ ਦੇ ਦੀਵਿਆਂ ਵਾਂਗੂ ਚੱਲਦੀਆਂ ਕਹਿੰਦਾ। ਇੱਕ ਹੈ ਡੂੰਘੇ ਥਾਂ 'ਚ।
ਅੱਧੀਆਂ ਕਾਲੀਆਂ ਅੱਧੀਆਂ ਚਿੱਟੀਆਂ ਮਿਕਸ ਜੀਆਂ ਹੋ ਗਈਆਂ।
ਹਾਂ, ਸਹੀ ਗੱਲ ਆ ਓਏ, ਸੋਹਣੀਆਂ ਲੱਗਦੀਆਂ ਯਾਰ। ਲੋਕ ਇਹੀ ਚੀਜ਼ ਦੇਖਣ ਪਹਾੜਾਂ ਕਣੀ ਜਾਂਦੇ ਆ, ਹਰੇ ਹਰੇ ਪਹਾੜਾਂ ਕਣੀ ਜਾਂਦੇ ਆ ਨਾ। ਉੱਥੇ ਥੋੜਾ ਜਿਹਾ ਵੈਸੇ ਵਿਊ ਚੰਗਾ ਗਾ, ਉੱਥੇ ਫੜ ਫੜ ਬੱਕਰੀਆਂ ਨੂੰ ਫੋਟੋਆਂ ਕਰਾਈ ਜਾਂਦੇ ਆ।
ਇਹ ਵੀ ਕੁਦਰਤ ਦਾ ਹਿੱਸਾ।
ਹਾਂ, ਆਹ ਦੇਖੋ ਬਈ, ਸੇਮ ਚੀਜ਼ ਉਹੀ ਆ, ਬਸ ਥੋੜਾ ਜਿਹਾ ਘਾਹ ਦੀ ਦਿੱਕਤ ਆ, ਹਰਿਆਲੀ ਥੋੜੀ ਜਿਹੀ ਘੱਟ ਆ, ਵੈਸੇ ਤਾਂ ਹੈਗੀ ਆ।
ਚਾਹ ਪੀ ਲਓ ਗਾਇਸ।
ਚਾਹ ਪੀ ਲਓ ਗਾਇਸ।
ਗਾਇਸ ਵੀਰੇ।
ਹੈ ਐ ਇੱਥੋਂ ਪਤਾ ਲੱਗਦਾ ਸੇਵਾਦਾਰਾਂ ਦਾ। ਹਾਂ, ਬੱਜਰੀ ਭਰੀ ਜਾਂਦੇ ਬਈ ਪਿੱਲਰਾਂ ਦੇ ਵਿੱਚ। ਬਾਏ ਗਾਇਸ ਬਾਈ। ਉਹ ਚਾਚੇ ਵਰਗੇ ਪਿੱਲਰਾਂ 'ਚ ਭਰੀ ਜਾਂਦੇ ਹੈਗੇ ਬੱਜਰੀ, ਤੇ ਇਹ ਤਿੰਨ ਜਾਣੇ ਹੈਗੇ, ਆਪਦਾ ਭਰ ਕੇ ਤੇ ਗਾਂਹ ਹੋ ਜਾਂਦੇ ਆ ਹਨਾ। ਹੁਣ ਬੇਇੱਜ਼ਤੀ ਕਰਾਤੀ ਯਾਰ, ਹੈਂ ਚੱਕ ਵੀ ਦਿੱਤੀ। ਸਾਹਮਣੇ ਮਿੱਤਰੋ ਟਰੈਕਟਰ ਕੱਢ ਰਿਹਾ, ਉਹ ਦੇਖੋ ਐਂ ਪੂਰਾ ਜ਼ੋਰ ਲੱਗਿਆ ਪਿਆ ਉਹਦਾ। ਇਹ ਕਰਤਾ, ਬੰਦ ਕਰਤਾ ਉਹਨੇ, ਹੁਣ ਦੂਜਾ ਡਰਾਈਵਰ ਬਹਿ ਗਿਆ। ਇਹ ਚੱਕ ਦੇ, ਚੱਕ ਦੇ।
ਲਿਆ ਦੇ ਬਾਈ।
ਹਾਏ ਹਾਏ, ਕੋਲੇ ਨਹੀਂ ਆਂਦਾ ਮੈਂ। ਹਾਂ ਹਾਂ,
ਵਗ ਜਾਣਾ।
ਆ
ਗੱਲ ਨਹੀਂ ਬਣਦੀ।
ਇੱਥੋਂ ਕਰੋ ਚੈੱਕ ਮਿੱਤਰੋ ਵਿਊ,
ਯਾਰ ਬਾਬੂ ਆਪਣੇ ਕੋਲੇ
ਪੂਰਾ ਖੁੱਬਿਆ ਪਿਆ ਟਰੈਕਟਰ, ਐਨ ਪੂਰਾ ਜ਼ੋਰ ਲੱਗਿਆ ਹੋਇਆ, ਮੂਹਰੇ ਆ ਗਿਆ ਖੱਚਰ। ਐ ਐ ਐ ਐ ਚੱਲ ਉਹਨਾਂ ਨੂੰ ਟਾਈਮ ਲੱਗ ਜੂ ਜ਼ਿਆਦੇ, ਕੱਢੇ ਦਿਖਾਵਾਂਗੇ। ਇਧਰ ਚੋਬਰ ਆਈ ਨਹੀਂ ਸੀ ਬਲੌਗ ਦੇ ਵਿੱਚ, ਆਈ ਆ ਫਿਰ ਉਹ ਕਰਦੇ ਆ ਨਾ ਇਹ ਮੁੰਡੇ, ਫਿਰ ਇਹ ਕੀ ਕਰ ਰਹੇ, ਜਜ਼ਬਾਤ ਕਾਬੂ ਨਹੀਂ ਰਹਿੰਦੇ ਹਨਾ ਵੀ।
ਉਹਨਾਂ ਪਾਣੀ ਪਾ ਕੇ ਹੀ ਉਹਨਾਂ ਕੱਢਤਾ ਤੁਸੀਂ, ਕੈਂਟਰ ਪਾਣੀ ਦਾ ਡੋਲਤਾ। ਇੰਨਾ ਪਾਣੀ ਡੋਲ ਲੋਗੇ ਕਿੱਥੇ ਪੂਰਾ ਹੋਗੇ ਤੁਸੀਂ, ਤੁਹਾਨੂੰ ਪਤਾ ਹੈ?
ਹਾਂਜੀ,
ਅਸੀਂ ਕਿਹੜਾ ਪੀ ਗਏ ਯਾਰ,
ਪਾਣੀ ਅਨਮੋਲ ਰਤਨ ਹੈ।
ਹੈਂ।
ਇੰਨਾ ਨਹੀਂ ਉਹ ਕਰਨਾ ਡੋਲਣਾ,
ਪਾਣੀ ਨਾਲ ਹੀ ਚਨਾਈ ਆ
ਹਾਂ, ਇਹ ਅਸੀਂ ਚਰਚਾ ਕੱਲ ਵਾਲੇ ਬਲੌਗ ਚ ਕਰਤਾ ਵੀ ਸਾਡਾ ਸਰਦਾ ਨਹੀਂਗਾ, ਵੀ ਸਾਨੂੰ
ਇੰਨਾ ਤਾਂ ਨਹੀਂ ਡੋਲਣਾ।
ਬਾਈ। ਅਸੀਂ ਪਰਸੋਂ ਵੀ ਨਾਲ ਮੋਟਰ ਚਲਾਈ ਸੀ, ਨਾਲ ਇੱਕ ਟੈਂਕਰ ਪਾਇਆ ਸੀ ਪਾਣੀ ਪਾਉਣ ਨੂੰ ਲਾਇਆ ਸੀਗਾ।
ਮਜਬੂਰੀ ਆ। ਹਾਂ,
ਧੱਕਾ ਭਾਜੀ ਧੱਕਾ ਕਰਦੇ ਸੀ।
ਧੱਕਾ ਕਾਹਦੀ ਮੰਜੂ।
ਆਪਾਂ ਦੋ ਚਾਰ ਦਿਨ ਆਈ ਨਹੀਂ ਸੀ ਆਪਣੇ ਨਾਲ ਤਾਈ, ਉਹ ਧੱਕਾ ਕਿੱਥੇ। ਬਸ ਤੁਸੀਂ ਅੱਜ ਟੈਂਕਰ ਤੇ ਰਹੋ ਸਾਰਾ ਦਿਨ।
ਹਾਂ, ਟਰੈਕਟਰ ਤੇ ਬੈਠਣਾ ਤੁਸੀਂ, ਇੱਕ ਚੁੰਬੀ ਲਾਇਆ ਕਰੋ ਸੂਏ 'ਚ।
ਅੱਜ ਦਾ ਦਿਨ ਹੀ ਆ ਕੱਸੀ ਦਾ ਪਾਣੀ।
ਟੱਕਰਾਂਗੇ ਨਹੀਂ, ਪਰਮੇ ਲੱਗ ਰਹੇ ਜੀ।
ਇੰਨਾ ਕੀ
ਉਹ ਬਾਈ ਮਿੱਤਰੋ, ਮੈਨੂੰ ਲੱਗਦਾ ਹੁਣ ਫਾਈਨਲੀ ਕੱਢ ਹੀ ਲੈਣਗੇ ਉਹ ਟਰੈਕਟਰ ਬਾਹਰ। ਇਹ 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 ਲੱਗ ਜੂ ਪਤਾ, ਆਪਣਾ ਨਾਂ ਲਿਖਿਆ ਬੈਟਰ ਵਾਲੇ ਤੇ। ਇਹਦੇ ਨੂੰ ਪੁੱਛ ਲੋ ਕੀ ਕਰਦਾ ਓਏ। ਐ ਫੁਹਾਰਾ ਫੁਹਾਰਾ ਸੁਖਨਾ ਲੇਕ।
ਤੁਹਾਨੂੰ ਘੈਂਟ ਘੈਂਟ ਸ਼ਾਟ।
ਬਈ ਇਧਰ ਤਾਏ ਨੇ ਪਾਤਾ ਕੱਲ ਵਾਂਗੂ ਦੁੱਧ ਚਾਹ ਚ ਦੁੱਧ। ਬਣ ਗਈ ਗੱਲ, ਬਣ ਗਈ ਗੱਲ। ਮੈਂ ਕਿਹਾ ਬਾਲੇ ਦਵਾਈ ਚੰਗੀ ਤਰ੍ਹਾਂ ਚੰਗਾ ਤਾਂ। ਆ ਇਧਰ ਮੈਂ ਤੇ ਤਾਇਆ ਬਣਾਉਣ ਲੱਗਦੇ ਆ ਲੱਸੀ ਪੂਰੀ ਘੈਂਟ ਗੱਲਬਾਤ ਕੱਲ ਵਾਂਗੂ ਨਿੰਬੂ ਨੂੰਬੂ ਪਾ ਗਿਆ ਨਾ ਬਾਈ, ਸਰਾ ਬਣਾਵਾਂਗੇ ਜਮਾ।
ਜਮਾ ਤਰ੍ਹਾਂ ਬਣਾਵਾਂਗੇ।
ਨਿੰਬੂ ਦੇ ਚੱਕ ਤੂੰ।
ਪਹਿਲੇ ਨੰਬਰ ਤੇ ਕੀ ਪਾਵਾਂਗੇ ਤਾਇਆ ਆਪਾਂ? ਕਾਲਾ ਨੂਣ।
ਕਾਲਾ ਨੂਣ, ਜੀਰਾ ਬਣਿਆ ਬਣਾਇਆ।
ਹਾਂ,
ਆ ਦੇਖੋ ਜੀ।
ਇੱਕ ਬਾਲਟੀ ਹੋਰ ਤਿਆਰ ਕਰ ਲਾਂਗੇ।
ਪਾ ਦੀ ਗੱਲਬਾਤ। ਕੱਲ ਨਾਲ ਬੰਦੇ ਵੱਧ ਸੀ ਆਪਾਂ ਅੱਜ, ਕੱਲ ਨਾਲ ਵੱਧ ਆਪਾਂ ਬੰਦੇ।
ਹੁਣ ਹੈ ਬੰਦ, ਦੋ ਬਾਟੇ ਬਣਾ ਲਾਂਗੇ ਅੱਜ।
ਚੱਲ ਦੋ ਬਾਲਟੀਆਂ ਬਣਾ ਲਾਂਗੇ।
ਆ ਹੁਣ ਪਾਉਣ ਲੱਗੇ ਨਿੰਬੂ।
ਟੇਸਟ ਵਾਸਤੇ ਬਈ ਨਿੰਬੂ ਬਣਾਉਣ।
ਬਰਫ ਯਾਰ ਉਧਰ ਹੋਊਗੀ, ਉਹ ਫਰਿੱਜ ਚ ਹੈਗੀ ਆ।
ਆਪਣੇ ਇਹ 'ਚ ਹੈ ਨਹੀਂ,
ਇਹਦਾ ਪਾਣੀ ਦੇ।
ਇਹ 'ਚ ਦੇਖ ਲਾ ਉਸ ਤਾਂ ਰੱਖਿਆ ਹੋਵੇ। ਚੱਕੋ ਬਈ ਨਿਚੋੜ ਤੇ ਨਿੰਬੂ। ਹਾਂ, ਉਹ ਨਹੀਂ ਯਾਰ, ਨਿਚੋੜ ਤੇ ਮਿੱਤਰੋ ਨਿੰਬੂ। ਤਾਂ ਇਹਨਾਂ ਜਦੋਂ ਮਿਰਚਾਂ ਦੀ ਕਸਰ ਵੀ ਕੱਢਤੀ, ਨੂਣ ਵੀ ਪਾਤਾ ਇੱਕ ਚਮਚਾ ਤੇ ਕਾਲਾ ਨੂਨ ਤਾਂ ਪਾਈ ਪਾਇਆ ਸੀ ਆਪਾਂ। ਤੇ ਹੁਣ ਪਾਵਾਂ ਠੰਡਾ ਪਾਣੀ, ਬਰਫ ਅਜੇ ਨਹੀਂ ਹੈਗੀ। ਚਾਹ ਦਾ ਦਿਖਾ ਦੀ।
ਪਏ ਪਏ 2 ਵਜੇ।
ਜੇ ਹੈ ਜੇ ਹੈ ਸੰਗਤ ਜੀ, ਅੱਜ ਕੇ ਦਿਨ ਗੁੱਸਾ ਨਹੀਂ ਕਰਨਾ। ਜੇ ਹੈ ਪਿੱਟ ਹੈ
ਜੋਰੀ ਵਾਲਾ ਲੱਗਿਆ ਬਈ ਯਾਰ, ਜੋਰੀ ਵਾਲਾ ਲੱਗਿਆ, ਭੁੱਖ ਲੱਗਿਆ ਜੀ।
ਆ ਸੱਚੀ ਇੱਧਰ ਨਹੀਂ ਲੱਗਿਆ, ਬੈਠੇ ਆ ਐ।
ਸਭ ਤੋਂ ਵੱਧ ਲੱਗਿਆ ਸਵੇਰ ਦਾ ਤੇ ਹੈਪੀ ਦਾ।
ਅਸੀਂ ਠੰਡੇ ਕੰਮ
ਹਾਂ,
ਤੇਰਾ
ਤੇਰਾ ਤੇਰਾ
ਵਾਧੂ।
ਲੱਸੀ ਤਾਂ ਤਿਆਰ ਨਹੀਂ ਕਰੀ ਤੂੰ।
ਬਈ ਹੁਣ ਮੈਂ ਪਾਉਣ ਲੱਗੇ ਕੈਨੀ ਚ ਜੀਰਾ ਵਾ,
ਜੀਰਾ ਪਾਤਾ।
ਜੀਰਾ ਵੀ ਪਾਤਾ ਬਈ। ਕਰੋ ਚੈੱਕ ਮਾਹੌਲ ਤੇ ਮਿਕਸ ਹੀ ਕਰ ਲਈ ਆਪਾਂ। ਪਾਣੀ ਸੀਗਾ ਪਹਿਲਾਂ ਇਹਨਾਂ ਨੂੰ, ਜਿਹੜੀ ਸੰਗਤ ਜੀ ਬੈਠੀ ਆ ਜਾਈ। ਇੱਧਰ ਦਾਲ ਮੱਖਣੀ ਵੀ ਤਿਆਰ ਹੋ ਜਾਂਦੀ ਹੈ। ਦੇਖੋ ਬਈ, ਕਰੋ ਸੇਵਾਦਾਰਾਂ ਲਈ ਸੇਵਾ। ਜਿੰਦਰੂ ਬਾਈ ਕਰੀ ਜਾਂਦਾ ਨਾਲ ਨਾਲ, ਐ ਪਾਉਂਦਾ ਘੋਲ ਘੋਲ ਕੇ ਮੱਖਣੀ। ਇਧਰ ਲੱਸੀ ਜੇ ਲੱਸੀ ਵੱਟ ਚੜਿਆ ਪਿਆ।
ਲਓ ਜੀ, ਇੱਧਰ ਟਰਾਲੀ ਭਰ ਕੇ ਆ ਗਈ ਬਜਰੀ ਤੇ ਸੀਮੈਂਟ ਦੀ, ਤੇ ਲਾਉਣੇ ਉੱਧਰ ਕਰਕੇ। ਲਓ ਬਈ, ਚਾਹ ਪੀ ਕੇ ਦੁਪਹਿਰ ਵਾਲੀ 3 ਵਾਲੀ ਫੇਰ ਲੱਗ ਗਈ ਸੰਗਤ, ਰਾਇ ਬਣੀ ਇਹਨਾਂ ਦੀ ਚੱਲੀ ਜਾਂਦੀ ਆ। ਤੇ ਇੱਟਾਂ ਲਾਉਣੀਆਂ ਕੰਧ ਨਾਲ, ਕੰਧ ਦੇ ਸੱਚ ਇੱਕ ਪਾਸੇ ਸਾਈਡ ਤੇ, ਕਿਉਂਕਿ ਚਾਲੀ ਨਹੀਂ ਲੱਗਣੀ ਇਹਦੇ ਨਾਲ, ਪੱਟ ਕੇ ਥੋੜੀਆਂ ਸਾਈਡ ਤੇ ਕਰਨੀਆਂ ਇੱਟਾਂ। ਇਧਰ ਆਪਾਂ ਤਾਂ ਤਰਾਈ ਵਾਲਾ ਕੰਮ ਹੀ ਇੱਟਾਂ ਤਰ ਕਰੀ ਜਾਂਦੇ ਆ। ਉਹਨਾਂ ਦੀ ਪਤਾ ਨਹੀਂ ਰਹਿ ਸੈੱਟ ਆਊ ਕਿ ਨਹੀਂ ਆਉਂਦੀ। ਵਾਹ ਜੀ ਵਾਹ, ਕਾਕਾ ਜੀ, ਕਾਕਾ ਜੀ, ਨਿਆਰਾ ਤਾਂ ਆਉਣਾ ਹੀ ਆ। ਐ ਹੈਪੀ ਵੀ ਦਿਖਾ ਗਿਆ ਬਈ ਮੈਂ ਸੇਵਾ ਕਰਦਾ। ਅੱਜ ਤਾਂ ਲੁਕੋ ਕੇ ਕੈਮਰਾ ਚਲਾਇਆ ਸੀ। ਓ ਬਹਿ ਨਾ ਬਈ ਯਾਰ। ਬਈ ਬਾਂਸ ਬੱਗੀ ਨਾਲ ਟੋਹੇ ਕੱਢਣ ਪੱਟਣੇ ਸੀਗੇ ਤੇ ਪੈੜ ਬਣਾਉਣੀ ਸੀਗੀ। ਇੱਕ ਤਾਂ ਉਹ ਛੱਡ ਕੇ ਭੱਜ ਗਿਆ।
ਉਹ ਛੱਡ ਕੇ ਭੱਜ ਗਿਆ।
ਆ ਪਈ ਆ ਬਾਂਸ ਬੱਗੀ ਵੱਡੇ ਬੇਲੀ ਦੀ। ਓਏ ਡਰਾਈਵਰਾ, ਆ ਪਈ ਆ। ਆ ਛੱਤ
ਇੱਕ ਵੀ ਨਹੀਂ ਪੱਟਿਆ, ਇੱਕ ਵੀ।
ਇੱਕ ਵੀ ਨਹੀਂ ਵੱਟਿਆ ਆਇਆ। ਹਾਂ, ਇਧਰ ਬਈ ਬਾਂਸ ਮੁੱਕੇ ਟੋਹੇ ਪੱਟ ਯਾਰ, ਯੋਰ ਪਰ ਰੱਖਾ ਯਾਰ ਹੈ ਮੁੰਡੇ ਯੋਰ। ਕਿਆ ਕਿਆ
ਕੀ ਦੱਸੀ ਹੁਣ।
ਜਿਵੇਂ ਤਸੱਲੀਆਂ ਹੋ ਰਹੀਆਂ ਇਹਨਾਂ ਦੀਆਂ।
ਸਿਰੇ ਦੀ ਬਣਾਉਂਦਾ ਇਹ ਮੁੰਡਾ ਵੀਡੀਓ, ਬਹੁਤ ਸਿਰੇ ਦੀ ਬਣਾਉਂਦਾ ਇਹ ਮੁੰਡਾ।
ਕੀ ਬਣਾਉਣਾ? ਆ ਅੱਛਾ ਕਿ ਲੈ ਬਈ।
ਇਹਨੇ ਦੇਖਿਆ ਵਲੌਗ ਕੋਈ?
ਓਕੇ ਲਾ ਦਿੰਦਾ
ਤੂੰ ਦੇਖਦਾ ਹੁੰਦਾ ਕਿ ਵਲੌਗ ਇਹਦੇ?
ਹਾਂ,
ਵਲੌਗ ਦੇਖਦਾ ਹੁੰਦਾ ਹੈ?
ਨਾ, ਇੱਥੇ ਦੇਖ ਲੈਂਦੇ
ਟਾਈਮ ਨਹੀਂ ਮਿਲਦਾ।
ਇੱਥੇ ਕਿਸੇ ਦੇ ਵੀਡੀਓ ਦੇਖਿਆ ਸੀ ਇਹਨੇ
ਇਹਦੇ ਹਾਂ ਦੇਖਦਾ ਮੈਂ, ਇਹਦੇ ਹਾਂ ਦੇਖਦਾ ਮੈਂ।
ਹੈ।
ਨਾ ਉਹਦੀ ਪੂਰੀ ਬਣਾ ਸਿਰੇ ਦੀ।
ਲਓ ਸਰ,
ਲਓ ਬਾਈ, ਬੀਮ ਭਰੀ ਜਾਂਦਾ ਚੋਬਰ।
ਸੱਤੀ ਨੰਬਰ ਦੀ ਕੁੰਡੀ ਕਾਬਲੇ ਪਾਉਣ ਨੂੰ ਐਸੇ ਹੱਥ ਪੈਂਦਾ ਨਹੀਂ ਸੀ ਬਾਈ, ਅਸੀਂ ਕੁੰਡੀ ਬਣਾ ਲਈ।
ਹਾਂ, ਕੁੰਡੀ ਬਣਾ ਕੇ ਕਾਬਲਾ ਸੈੱਟ ਕਰਕੇ ਪੈ ਜਾਂਦਾ।
ਇਹਦੇ ਨਾਲ ਕੁੰਡੀ ਨਾਲ ਵਿੱਚ ਪਾ ਦਿੰਦੇ ਕਾਬਲਾ।
ਫਿਰ ਭਰਦਾ ਸਾਰਾ ਬੀਮ। ਸੱਤੀ ਮਿਸਤਰੀ ਲੈ ਇੱਕ ਇੱਕ ਇੱਟ ਤਾਂ ਪੱਟਤੀ ਇਹਨੇ। ਲੈ ਪੂਰੇ ਪੂਰੇ ਫਾਰਮ ਚ ਆ ਗਿਆ ਇਹ। ਸੱਤੀ ਕੀ ਕਹਿੰਦੇ ਇਹਨੂੰ?
ਵਾਈਬ੍ਰੇਟਰ
ਉਹ ਕਾਹਦੇ ਵਾਸਤੇ ਹੁੰਦਾ ਹੈ?
ਇਹ ਸੀਮੈਂਟ ਬਜਰੀ ਨੂੰ ਸੈੱਟ ਕਰ ਦਿੰਦਾ ਬਾਈ ਜੀ, ਜੇ ਕੋੜ ਥੋਥ ਰਹਿ ਜਾਂਦੀ ਹੈ, ਉਹ ਥੋਥਾਂ ਨੂੰ ਸਹੀ ਕਰ ਦਿੰਦਾ ਹੈ ਸਾਰਾ।
ਹਾਂ, ਅੱਛਾ ਕਿ
ਆਪਦੀ ਜਗ੍ਹਾ ਤੇ ਮਾਲ ਨੂੰ ਭੇਜ ਦਿੰਦਾ, ਜਿੱਥੇ ਨਹੀਂ ਪਹੁੰਚਦਾ ਉਹ ਇਹ ਵਾਈਬ੍ਰੇਟਰ ਭੇਜ ਦਿੰਦਾ ਜੀ।
ਠੀਕ ਹੈ ਜੀ। ਭੱਜ ਗਿਆ ਸਵੇਗੀ ਦਾ ਵੀਡੀਓ ਚ ਆਉਂਦਾ ਮਾਰਾ। ਚੰਗਾ ਕੰਮ ਨਹੀਂ ਹੁੰਦਾ ਤੇਥੋਂ
ਜਿਹਨੇ ਕਰਿਆ ਹੁਣ ਤੂੰ ਦਿਖਾਇਆ ਹੀ ਨਹੀਂ।
ਐ ਚਾਚਾ
ਚਾਚਾ ਦਾ ਗਲਾ ਦੀ ਜਾਂਦਾ, ਉਦੋਂ ਮੈਂ ਲੱਗਿਆ ਮੱਥਾ ਮਾਰਨ ਮੈਂ।
ਵਿਚਾਰਾ।
ਦੇਖ।
ਕ੍ਰੋਸ ਦੀਆਂ ਡੱਬੀਆਂ ਭੰਨਤੀਆਂ ਹਨਾ?
ਨਹੀਂ, ਡੱਬਿਆਂ ਦਾ ਸੂਟ ਕਰੋ ਸੀ ਭੰਨਤਾ,
ਕ੍ਰੋਸ ਹੀ ਭੰਨ
ਨਵਾਂ ਲਿਆ ਕੇ ਜੋੜਿਆ ਏ।
ਨਵਾਂ ਲੈ ਕੇ ਜੋੜਦਾ ਮਤਲਬ ਦੀ ਬਈ। ਉਹ ਬਈ ਐਨੀ ਨਹੀਂ ਐਨੀ ਨਹੀਂ ਚੰਦ ਚੜਾਇਆ, ਪਰ ਕੋਈ ਬੰਦਾ ਹੋਰ ਸੀਗਾ।
ਓ ਮਾਈ ਓ ਮਾਈ ਗॉड, ਆ ਨਵਾਂ ਪਾਉਣਾ ਪੈ ਗਿਆ,
ਪਰ ਕੋਈ ਗੱਲ ਨਹੀਂ, ਨੁਕਸਾਨ ਹੁੰਦਾ ਚੱਲਦੇ ਸਾਧਨ ਦਾ ਹਨਾ ਵੀ।
ਨਵਾਂ ਪਾਉਣਾ ਪੈ ਗਿਆ ਦੇਖ।
ਨਵੇਂ ਪਾਉਣੇ ਪੈ ਗਏ। ਦੇਖੋ ਬਈ, ਦੋਨੇ ਡੱਬੀਆਂ ਦੋਨੇ ਕਰੋਸਾਂ ਦੇ ਤੇ ਬਾਕੀ ਜੈਨ ਡੋਰੀ ਇਹਦੇ ਵਿੱਚ ਪਾਉਣੇ ਆ ਹੁਣ। ਇਧਰ ਸੱਤੀ ਹੈਗਾ ਕਲਾਕਾਰੀ ਕਰਨ ਵਾਸਤੇ ਆਪਦੀ। ਇਹ ਬਣਾਉਂਦਾ ਹੈਗਾ ਪੈੜ ਤੇ ਬੱਠਲ ਫੜਾਇਆ ਕਰੂਗਾ ਮਸਾਲੇ ਵਾਲਾ ਜਗਾੜ ਬਣਾਉਂਦਾ। ਜਗਾੜ ਤੁਹਾਨੂੰ ਦਿਖਾਵਾਂਗੇ ਜਦੋਂ ਬਣ ਗਿਆ। ਬਣਾਈ ਜਾਂਦਾ ਇਹ।
ਇਹ ਬਾਈ ਸੀਮੈਂਟ ਫੜਾਉਣ ਨੂੰ ਤਾਂ ਨਾ ਬੱਠਲ ਪੈਰ ਤੇ ਪੌੜੀ ਲਾਉਣ ਦੀ ਲੋੜ ਨਹੀਂ, ਪੌੜੀ ਕਈ ਵਾਰੀ ਹੱਲ ਜਾਂਦੀ ਹੈ ਨਾ, ਤੇ ਲੇਬਰ ਵਾਲੇ ਬੰਦੇ ਸੱਟ ਵੀ ਹੋ ਸਕਦੀ ਹੈ।
ਹਾਂ, ਪੈੜ ਤੇ। ਹਾਂ,
ਇਹਦੇ ਨਾਲ ਆਪਾਂ ਚੱਕ ਕੇ ਐਸ ਰੋਡ ਤੇ ਲੱਗ ਜਾਣੇ ਤਿੰਨ ਕਿੱਲ, ਐਸ ਰੋਡ ਲਾ ਕੇ ਤਿੰਨ ਉਹ ਤਾਂ ਫੜਾ ਲੈਣੇ ਐਸ ਰੋਡ ਤੇ।
ਠੀਕ ਆ,
ਮਿਸਤਰੀ ਦੇ ਮੂੰਹ ਨਾਲ ਲੱਗੇ ਕੋਈ 40 ਵੱਟੀ ਨੂੰ।
ਠੀਕ ਹੈ ਜੀ। ਐ ਤੂੰ ਮਜ਼ਦੂਰ ਭਾਈਆਂ ਨੂੰ ਘਰ ਦਾ ਸੌਖਾ ਹੈ।
ਹਾਂਜੀ ਹਾਂਜੀ, ਸੌਖਾ ਬਾਈ।
ਹਾਂਜੀ ਹਾਂਜੀ, ਕਾਰੀਗਰੀ ਤੇ ਮੜਿਆ ਰਹਿੰਦਾ ਗਾ, ਕਦੇ ਕੁਛ ਕਰ ਦਿੰਦਾ, ਕਦੇ ਕੁਛ ਕਰ ਦਿੰਦਾ। ਸਰ ਬਾਏ ਬਾਏ, ਫਿਰ ਮਿਲਦੇ ਆਂ, ਆਉਨੇ ਆ ਅਸੀਂ। ਚੰਗਾ ਚੰਗਾ।
ਹੁਣ ਅਸੀਂ ਜਾਂਦੇ ਆ ਬਈ ਕੈਂਟਰ ਪਾਣੀ ਦਾ ਭਰਨ, ਦਿਖਾਉਣਾ ਸਾਨੂੰ ਨਹਿਰ ਵੀ ਕਿਹੋ ਜਿਹੀ ਹੁੰਦੀ ਆ।
ਨਹਿਰ ਤਾਂ ਸੁੱਕੀ ਪਈ ਐ।
ਨਹਿਰ ਸੁੱਕੀ ਪਈ ਆ ਵੀ, ਅੱਜ ਹੀ ਸੁੱਕੀ ਆ। ਲਓ ਬਈ, ਹੈਪੀ ਭਰ ਭਰ ਬਾਲਟੀਆਂ ਬਣਾਉਂਦਾ, ਆਪਾਂ ਕਿਹੜਾ ਪਾਣੀ ਚਕਾਉਣ ਵਾਸਤੇ।
ਸੁੱਕੀ ਨਹਿਰ, ਸੁੱਕੀ ਨਹਿਰ ਚ।
ਸੁੱਕੀ ਨਹਿਰ 'ਚ ਅੱਜ ਹੀ ਰਾਤ ਹੀ ਸੁੱਕੀ ਆ ਕਿ ਤੜਕੇ ਸੁੱਕੀ ਆ?
ਪਤਾ ਨਹੀਂ ਕਦੋਂ ਸੁੱਕੀ ਐ, ਕੱਲ ਸੁੱਕੀ ਹੋਈ।
ਕੱਲ ਸੁਣੀ ਤੇ ਪਰ ਟੈਂਕਰ ਭਰ ਲਈ ਆਪਾਂ, ਫੇਰ ਕਰਦੇ ਆਂ ਗੱਲਬਾਤ।
ਇਹ ਤਾਂ
ਲਓ ਬਈ ਮਿੱਤਰੋ, ਤੇ ਕਿਹੜਾ ਟੈਂਕਰ ਸਾਨੂੰ ਤਾਂ ਮੁੜਕੋ ਮੁੜਕੀ ਕਰ ਰੱਖਿਆ, ਜਗਾੜ ਲਾ ਲਾ। ਆਹ ਦੇਖੋ ਨਟ ਕਿਵੇਂ ਪਾਇਆ ਸਾਹਮਣੇ ਰਾਹ ਵਾਲਾ, ਜਗਾੜ ਲਾ ਲਾ ਕੇ।
ਆ ਕੰਨ ਤੋੜਤਾ, ਆ ਕੰਨ ਤੋੜਤਾ ਮਿਸਤਰੀ ਨੇ।
ਹਾਂ,
ਸਾਲਾ ਜੈਂਡੂਰ ਜਾ ਮਿਸਤਰੀ ਵੀ ਕੋਈ।
ਹੋਰ ਕੀ ਆ ਯਾਰ, ਇੱਧਰ ਦੇਖੋ ਮੁੜਕੋ ਮੁੜਕੀ ਕਰ ਰੱਖਿਆ ਜਮਾ, ਤੇ ਹੁਣ ਜਗਾੜ ਲਾਏਗਾ, ਦੇਖਦੇ ਆ ਇਹ ਬਾਬਾ ਨਾ ਕੇ ਝੰਡੇ ਵਾਲਾ ਜਗਾੜ ਕਾਮਯਾਬ ਹੋ ਜੇ।
ਐਂ ਕਰ ਹੁਣ ਮੈਂ ਤਾਂ ਨਾ, ਹੁਣ ਆਪਾਂ ਪਾਣੀ ਪਹਿਲਾਂ ਪਾ ਹੀ ਲਈਏ।
ਹੋਰ ਪਾਣੀ ਭਰ ਕੇ ਫਿਰ ਚਲਾਵਾਂਗੇ। ਲਓ ਬਈ, ਪੂਰਾ ਮੁੜਕ ਮੁੜਕੀ ਹੋ ਗਿਆ ਸੀ ਕੰਮ।
ਪਰ 20 ਆ ਹੁਣ ਹੋਊ।
ਚੱਲ ਬਈ,
ਆ ਪੌੜੀ ਤੇ ਖੜਾ,
ਇਹ ਬਾਬਾ ਨਾ ਕਹਿੰਦੇ ਨੇ ਚੱਕ ਲੈ, ਚੱਲ ਜੈਂਡੋਰੀ ਵਾਲੀ ਲੀਕ ਹੁਣ
ਪਾਣੀ ਵੀ ਨਹੀਂ ਉਤਰਦਾ ਓਏ।
ਚੱਲੀ ਨਾ ਵੀ ਬਾਹਰ ਲਾ ਲਈ ਤੂੰ ਆਪਣੀ ਆਪਦੀ। ਸਭ ਹੱਦਾਂ ਬਾਈ ਪੂਰੀਆਂ ਪਾਰ ਕਰਤੀਆਂ, ਪਰ ਇਹਨੇ ਪਾਣੀ ਨਹੀਂ ਚੱਕਿਆ ਮਾਂ ਦੇ ਸ਼ੇਰ ਨੇ। ਆਪਾਂ ਜੈਂਡੋਰੀ ਹੋਰ ਵੀ ਪਾ ਕੇ ਦੇਖ ਲਈ ਤੇ ਨਟ ਨੋਟ ਫੁੱਲ ਕੱਸ ਕੇ ਦੇਖ ਲਿਆ। ਦੇਖੋ ਜਗਾੜ ਜਗੂੜ ਲਾਇਆ ਸੀ ਆਪਾਂ, ਤੁਹਾਨੂੰ ਪਹਿਲਾਂ ਨਹੀਂ ਕਲਿੱਪ 'ਚ ਦਿਖਾਤਾ, ਪਰ ਨਹੀਂ ਇਹਨੇ ਪਾਣੀ ਨਹੀਂ ਚੱਕਿਆ। ਹੁਣ ਕੋਈ ਦੇਖਦੇ ਆ, ਕੋਈ ਆਵੇ, ਕੋਈ ਕਰੀਏ ਹੱਲ ਹੋਰ ਕੋਈ। ਉਹ ਬਈ ਆਪਣਾ ਕੈਂਟਰ ਤੁਹਾਨੂੰ ਪਤਾ ਖਰਾਬ ਹੋ ਹੀ ਗਿਆ ਸੀਗਾ, ਤੇ ਆ ਤਾਏ ਨੇ ਬਹੁਤ ਹੈਲਪ ਕਰੀ ਆ ਬਾਈ। ਆਹ ਸੁੰਡ ਆ ਲਾ ਕੇ ਇੱਥੋਂ ਤੇ ਉਹਦੇ ਵਿੱਚ ਆਪਾਂ ਕੈਂਟਰ ਭਰ ਲਿਆ ਆਪਣਾ। ਤੇ ਬਹੁਤ ਤਾਇਆ ਅੱਜ ਕੱਲ ਇਹੋ ਜਿਹੇ ਬੰਦੇ ਘੱਟ ਹੀ ਪਏ ਹੈਗੇ। ਤੇ ਆਪਣਾ ਨੰਬਰ ਬੋਲ ਦੇ ਤੂੰ ਬਾਈ। ਤਾਇਆ ਆਪਣੇ ਪਿੰਡੀ ਪਿੰਡੀ ਕੈਂਟਰ ਪਾਉਂਦਾਗਾ, ਤੇ ਤਾਇਆ ਨੰਬਰ ਬੋਲ ਤੂੰ ਕਿੰਨਾ ਤੇਰਾ?
94662
94662 13166, 93662 13166।
13166।
ਬਾਈ ਕਿਸੇ ਨੇ ਵੀ ਵੀਰ,
ਜੇ ਇੱਥੇ ਸੂਏ 'ਚ ਪਾਣੀ ਨਾ ਹੋਵੇ, ਗੋਲੇ ਵਾਲੇ ਹੈਡਾਂ ਤੋਂ ਲਿਆ ਆਂਦਾ ਵੀ ਇੱਥੋਂ।
ਹਾਂ, ਕਿਤੋਂ ਮਰਜੀ ਸੋਨੂੰ ਪਾਣੀ ਲੈ ਕੇ ਦਊਗਾ ਤਾਇਆ, ਕਿਤੋਂ ਮਰਜੀ ਲਿਆਉਣਾ ਪੈ ਜੇ, ਹਨਾ ਹਨਾ ਤਾਇਆ?
ਚਾਹੇ ਜੋ ਸੂਆ ਸੁੱਕਿਆ ਹੋਵੇ 12 ਦੀ 30 ਦਿਨ ਕਦੋਂ ਮਰਜ਼ੀ ਪਾਣੀ ਲਿਆ ਆਂਦਾ, ਤੁਸੀਂ ਦਾ ਪਾਣੀ ਲਿਆ ਆਂਦਾ।
ਹਾਂ, ਤੇ ਇੱਕ ਵਾਰ ਫੋਨ ਜ਼ਰੂਰ ਕਰੋ ਬਾਈ। ਓ ਚੰਗਾ ਤਾਇਆ, ਧੰਨਵਾਦ। ਸਾਰੇ ਭੱਜ ਗਏ ਮਿੱਤਰੋ, ਨਹੀਂ ਤੁਹਾਨੂੰ ਲਾਈਵ ਭਰਦੇ ਦਿਖਾਉਂਦੇ, ਸਾਨੂੰ ਫੋਨ ਕੱਢਣ ਦਾ ਟਾਈਮ ਹੈ ਨਹੀਂ ਸਾਡੇ ਕੋਲੇ। ਹੁਣ ਆਪਾਂ ਚੱਲਦੇ ਆਂ ਡੇਰਾ ਸਾਹਿਬ ਆਪਣੇ। ਤੇ ਪੀਡੀਓ ਲੋ ਗੇਅਰ ਬੰਦ ਕਰ ਓਏ।